ਰਹੀ ਹਾਂ। ਮੇਰਾ ਇੱਕ ਬੇਟਾ, ਇੱਕ ਬੇਟੀ ਆ। ਮੇਰੇ ਬੇਟੇ ਦਾ ਦੋਸਤ ਬਣ ਗਿਆ ਸੈਮੋ ਮਸੀਹ। ਉਹਦੇ ਘਰ ਸਾਡੇ ਆਉਣ ਜਾਣਾ ਹੋ ਗਿਆ, ਉਹਨੇ ਸਾਡੇ ਘਰ ਆਉਣਾ ਜਾਣਾ ਕਰਤਾ। ਬਾਅਦ ਚ ਉਹ ਮੈਨੂੰ ਕਹਿਣ ਲੱਗਾ ਕਿ ਮੇਰੇ ਨਾਲ ਰਿਲੇਸ਼ਨ ਬਣਾ। ਅਸੀਂ ਰਿਲੇਸ਼ਨ ਬਣਾ ਲਏ ਉਹਨਾਂ ਤੇ ਬਾਅਦ ਚ ਕਹਿੰਦਾ ਕਿ ਵਿਆਹ, ਮੇਰੇ ਨਾਲ ਵਿਆਹ ਕਰਵਾ। ਵਿਆਹ ਦੇ ਝਾਂਸੇ ਦਿੰਦਾ ਰਿਹਾ ਮੈਨੂੰ। ਮੈਂ ਕਿਹਾ ਕਿ ਆਂਦਾ ਸੀ ਮੇਰਾ ਮਤਲਬ ਕਿ ਤਲਾਕ ਹੋਇਆ ਹੈ ਤੇ ਮੇਰੇ ਦੋ ਬੱਚੇ ਨੇ, ਉਹ ਬੁੱਢੀ ਨਾਲ ਲੈ ਗਈ ਤੇ ਤੂੰ ਮੇਰੇ ਨਾਲ ਰਿਲੇਸ਼ਨ ਬਣਾ। ਮੈਂ ਉਹਨਾਂ ਰਿਲੇਸ਼ਨ ਵਾਲੇ, ਉਹਨੇ ਬਾਅਦ ਚ ਮੇਰੀਆਂ ਵੀਡੀਓ ਬਣਾ ਲਈਆਂ, ਧਮਕੀ ਦੇ ਜ਼ੋਰ ਤੇ ਮੇਰੀਆਂ ਵੀਡੀਓ ਬਣਾ ਲਈਆਂ ਤੇ ਫਿਰ ਕਹਿਣ ਲੱਗਾ ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ ਉਹਨੇ। ਗਿੰਨੀ ਜਿਹੜੀ ਸੀ ਮੇਰੀ ਬੇਟੀ ਦੀ ਨਨਾਣ ਸੀ, ਉਹਦੇ ਨਾਲ ਇਹਦਾ ਸੰਬੰਧ ਹੋ ਗਿਆ ਸੈਮੋ ਮਸੀਹ ਦਾ ਤੇ ਇਹ ਦੋਨੇ ਰਲ ਕੇ ਮੇਰੀਆਂ ਵੀਡੀਓ ਵਾਇਰਲ ਕਰਤੀਆਂ ਇਹਨਾਂ ਦੋਨਾਂ ਨੇ। ਇਹ ਮੈਨੂੰ ਮਤਲਬ ਕਿ ਦੋਨੇ ਦੋਸ਼ੀ ਬਾਹਰ ਤੁਰੇ ਫਿਰਦੇ ਨੇ, ਮੈਨੂੰ ਇਨਸਾਫ ਚਾਹੀਦਾ।
ਸਿਟੀ ਚ ਐਫ ਆਈ ਆਰ ਦੋ ਸੌ ਪਚਾਨਵੇਂ ਬਟਾ ਚੌਵੀ I T act ਤੇ ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਤਹਿਤ ਦਰਜ ਹੋਈ ਹੈ। ਇਹ ਲੇਡੀ ਨੇ ਕਿਹਾ ਕਿ ਇੱਕ ਸੈਮੂ ਮਸੀਹ ਆ ਤਰਨਤਾਰਨ ਦਾ, ਉਹਦੇ ਨਾਲ ਇਹਦੇ ਰਿਲੇਸ਼ਨ ਸੀ ਤੇ ਉਹ ਵਿਆਹ ਦਾ ਝਾਂਸਾ ਦੇ ਕੇ ਇਹਨਾਂ ਸਰੀਰਕ ਸੰਬੰਧ ਬਣਾਉਂਦਾ ਰਿਹਾ, ਕਿਉਂਕਿ ਇਹਦਾ ਜਿਹੜਾ ਮਨਜੀਤ ਕੌਰ ਦਾ ਪਤੀ ਆ, ਇਹ ਕਾਫੀ ਸਮੇਂ ਤੋਂ ਦੋਵੇਂ ਪਤੀ ਪਤਨੀ ਅਲੱਗ-ਅਲੱਗ ਰਹਿ ਰਹੇ, ਉਹਨੇ ਹੋਰ ਕੇ ਲੇਡੀ ਰੱਖ ਲਈ ਹੈ। ਤੇ ਇਹ ਜਿਹੜੇ ਸੈਮੂ ਸੀ ਤਾਂ ਹੁਣ ਉਹਨੂੰ ਸ਼ਾਦੀ ਕਰਨ ਤੋਂ ਵੀ ਇਨਕਾਰ ਕਰਦਾ ਸੀ ਤੇ ਇਹਦੇ ਗਾਂਹ ਹੋਣਾ ਰਿਲੇਸ਼ਨ ਕੋਈ ਗਿੰਨੀ ਗਿੰਨੀ ਲੜਕੀ ਆ, ਇਹਦੀ ਕੁੜੀ ਦੀ ਨਨਾਣ ਆ ਮਨਜੀਤ ਕੌਰ ਦੀ, ਉਹਦੇ ਨਾਲ ਫਿਰ ਸ- ਸੰਬੰਧ ਸ਼ਾਇਦ ਉਹਦੇ ਹੋ ਗਏ ਆ। ਉਹਨਾਂ ਦੋਵਾਂ ਜਣਿਆਂ ਨੇ ਰਲ ਕੇ ਇਹਦੀ ਕੋਈ ਅਸ਼ਲੀਲ ਵੀਡੀਓ ਬਣਾਈ, ਉਹ ਵੱਖ-ਵੱਖ ਗਰੁੱਪਾਂ 'ਚ ਵਾਇਰਲ ਕਰਤੀ ਹੈ, ਜਿਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ, ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦੀ ਅਰੈਸਟ ਕੀਤਾ ਜਾਊਗਾ। ਮਨਜੀਤ ਕੌਰ ਦੇ ਲੜਕੇ ਦਾ ਦੋਸਤ ਸੀ, ਪਹਿਲਾਂ ਦੋਸਤ ਸੀ, ਉਹਦੇ ਕਰਕੇ ਘਰ ਆਉਣ ਜਾਣ ਹੋ ਗਿਆ ਤੇ ਫਿਰ ਉਹਨੇ ਇਹਦੇ ਤੇ ਮਾੜੀ ਨਿਗਾਹ ਰੱਖ ਕੇ ਇਹਦੇ ਨਾਲ ਸਰੀਰਕ ਸੰਬੰਧ ਹੋਣੇ ਸ਼ੁਰੂ।
ਸਰ, ਗ੍ਰਿਫਤਾਰੀ ਇਹਨਾਂ ਦੀ ਹੋ ਗਈ?
ਨਹੀਂ, ਇਹਨਾਂ ਮਗਰ ਪੁਲਿਸ ਟੀਮਾਂ ਲੱਗੀਆਂ, ਜਲਦੀ ਅਰੈਸਟ ਕਰ ਰਹੇ।